ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਤੁਹਾਡੀ ਮਿਹਨਤ ਹੈ ਜੀ, ਤੁਸੀਂ ਬਹੁਤ ਵਧੀਆ ਦੇਣ ਆਏ ਹੋ ਸਾਡੇ ਏਰੀਆ। Thank you ma'am, ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਮਾਨਯੋਗ ਹਾਈ ਕੋਰਟ ਨੇ ਆਰ ਕੇ ਨਹਿਰੂ ਜਸਟਿਸ ਰਿਟਾਇਰਡ ਨੇ, ਜਿਨ੍ਹਾਂ ਦੇ ਅਥਾਰਟੀ ਦੇ ਹੇਠ ਇੱਕ ਕਮੇਟੀ ਗਠਿਤ ਕੀਤੀ ਗਈ ਸੀ, ਜੋ ਕਿ ਇੱਥੇ ਅੱਜ ਇਸ ਮਾਲ ਬਰੋਸ ਫੈਕਟਰੀ ਦਾ ਲਾਸ ਅਸੈਸ ਕਰਨ ਆਏ ਸੀਗੇ। ਲਾਸ ਅਸੈਸ ਕਰਨ ਦਾ ਮਤਲਬ ਇਹ ਹੈ ਵੀ ਡਿਊਰਿੰਗ ਇਹ ਧਰਨੇ ਦੇ ਅੰਡਰ ਕਿੰਨਾ ਕੁ ਲਾਸ ਇਸ ਫੈਕਟਰੀ ਨੂੰ ਹੋਇਆ। ਤੇ ਅਸੀਂ ਉਹਨਾਂ ਨੇ ਸਾਡੇ ਪੂਰਾ ਪੱਖ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹੜਾ ਧਰਨੇ ਦੇ ਪਹਿਲੇ ਦਿਨੋਂ ਚੱਲਦਾ ਆਇਆ, ਉਹ ਸਾਰਾ ਦੇਖਿਆ, ਸੁਣਿਆ। ਸ਼ੁਰੂ ਤੋਂ ਜਦੋਂ ਤੋਂ ਸ਼ੁਰੂ ਜਦੋਂ ਦੋ ਹਜ਼ਾਰ ਦਸ ਤੋਂ ਇਹ ਅੱਜ ਤੱਕ ਧਰਨਾਕਾਰੀ ਧਰਨਾ ਲਾ ਰਹੇ ਨੇ, ਇਸ ਫੈਕਟਰੀ ਦੇ ਨਾਲ ਜੋ ਵੀ ਪੋਲਿਊਸ਼ਨ ਹੋ ਰਿਹਾ, ਇਹ ਪੋਲਿਊਸ਼ਨ ਕਰ ਰਹੇ ਨੇ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਉਹਨਾਂ ਨੇ ਸਾਡੀਆਂ ਸਾਰੀਆਂ ਸਾਰੀਆਂ ਗੱਲਾਂ ਸੁਣੀਆਂ ਤੇ ਉਹਨਾਂ ਨੇ ਉਹਦੇ ਵੱਲ ਧਿਆਨ ਵੀ ਦਿੱਤਾ, ਲੋਕਾਂ ਨੂੰ ਮਿਲੇ ਜਿਨ੍ਹਾਂ ਨੂੰ ਬਿਮਾਰੀਆਂ ਹੋਈਆਂ, ਆਪਣੇ ਮੈਡੀਕਲ ਰਿਪੋਰਟਸ ਦੇਖੀਆਂ, ਉਹਨਾਂ ਨੇ ਫੋਟੋਜ਼ ਦੇਖੀਆਂ, ਜਿਹੜਾ ਇਹ ਇੱਥੋਂ ਪੋਲਿਊਸ਼ਨ ਹੋ ਰਿਹਾ ਹੈ, ਜਿਹੜਾ ਧੂੰਆਂ ਨਿਕਲਦਾ ਹੈ, ਪੱਠੇ ਜਾਂ ਇਹਦੇ ਚਾਰਾ ਖਰਾਬ ਹੋ ਰਿਹਾ, ਪਸ਼ੂਆਂ ਦੀਆਂ ਮੌਤਾਂ ਹੋਈਆਂ ਨੇ। ਉਹਨਾਂ ਨੇ ਹਰ ਚੀਜ਼ ਆਪਣੇ ਨੋਟਿਸ ਵਿੱਚ ਲਈ। ਅਸੀਂ ਉਹਨਾਂ ਦੇ ਸਾਹਮਣੇ ਜਿਹੜੀ ਇੱਕ ਪਹਿਲਾਂ ਗਠਿਤ ਹੋਈ ਸੀਗੀ ਕਮੇਟੀ ਦੋ ਹਜ਼ਾਰ ਦਸ ਦੇ ਵਿੱਚ, ਉਹਦੀ ਰਿਪੋਰਟ ਵੀ ਰੱਖੀ। ਉਸ ਰਿਪੋਰਟ ਉਹ ਰਿਪੋਰਟ ਦੇ ਅਨੁਸਾਰ ਇਹ ਫੈਕਟਰੀ ਐਜ਼ ਪਰ ਨੋਰਮਸ ਕੰਮ ਨਹੀਂ ਕਰ ਰਹੀ ਹੈਗੀ। ਇਹ ਫੈਕ ਇਹ ਜਿਹੜੀ ਫੈਕਟਰੀ ਹੈ, ਇਹ ਪਾਣੀ ਧਰਤੀ ਦੇ ਵਿੱਚ ਪਾ ਰਹੀ ਹੈ, ਗੰਧਲਾ ਕਰ ਰਹੀ ਹੈ, ਜਿਹਦੇ ਨਾਲ ਲੋਕਾਂ ਨੂੰ ਜਾਨੀ ਮਾਲੀ ਨੁਕਸਾਨ ਹੋ ਰਿਹਾ, ਪਸ਼ੂ ਮਰ ਰਹੇ ਨੇ, ਫਸਲਾਂ ਖਰਾਬ ਹੋ ਰਹੀਆਂ ਨੇ। ਤੇ ਇਹ ਜਿਹੜੀ ਜਸਟਿਸ ਨਹਿਰੂ ਕਮੇਟੀ ਹੈ, ਇਹ ਵੈਸੇ ਤਾਂ ਲਾਸ ਅਸੈਸ ਕਰਨ ਆਈ ਸੀ, ਪਰ ਇਹਨਾਂ ਨੇ ਸਾਡੀਆਂ ਸਾਰੀਆਂ ਆਬਜੈਕਸ਼ਨਾਂ ਵੀ ਲਈਆਂ। ਮਾਣਯੋਗ ਕੋਰਟ ਦੇ ਆਰਡਰ ਸੀਗੇ, ਉਹਨਾਂ ਨੇ ਸਾਡੇ ਸਾਰੀਆਂ ਆਬਜੈਕਸ਼ਨਾਂ ਲਈਆਂ ਨੇ, ਉਹਨਾਂ ਨੇ ਸਾਨੂੰ ਸਲਾਹ ਵੀ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਾਡਾ ਜਿਹੜਾ ਵੀ ਸਾਡੇ ਗ੍ਰੀਵੀਅੰਸ ਨੇ, ਉਹ ਸੋਲਵ ਹੋਣਗੇ।
ਜਸਟਿਸ ਨਹਿਰੂ ਕਮਿਸ਼ਨ ਅੱਜ ਆਇਆ ਸੀਗਾ ਜੀ। ਅਸੀਂ ਉਹਨਾਂ ਨੂੰ ਪਾਣੀ ਦਾ ਰਿਪੋਰਟ ਦੱਸ ਵਿਖਾਤਾ ਵੀ ਆਹ ਪਾਣੀ ਨਿਕਲਿਆ ਸਾਡੇ ਇਲਾਕੇ ਦੇ ਵਿੱਚੋਂ। ਰਿਪੋਰਟਾਂ ਵਿਖਾ ਦੀਆਂ ਵੀ ਸਾਡੇ ਇੰਨੇ ਬੰਦੇ ਮਰ ਰਹੇ ਆ, ਸਾਡੇ ਇੰਨੇ ਪਸ਼ੂ ਮਰ ਰਹੇ ਆ। ਅਸੀਂ ਉਹਨਾਂ ਨੂੰ ਕਿਹਾ ਵੀ ਜਾ ਕੇ ਤੁਸੀਂ ਮੌਕੇ ਤੇ ਬੋਰ ਚਲਾ ਕੇ ਵੇਖ ਲਓ, ਪਾਣੀ ਕੱਢ ਕੇ ਵੇਖ ਲਓ, ਪਰ ਉਹ ਮੌਕੇ ਤੇ ਨਹੀਂ ਗਿਆ। ਉਹ ਸਾਨੂੰ ਵਿਸ਼ਵਾਸ ਆ ਜਿਹੜਾ ਪਾਣੀ ਗੰਦਾ ਨਿਕਲ ਰਿਹਾ, ਸਾਰਾ ਕੁਝ ਦੱਸਤਾ। ਸਾਡੀ ਇੰਨੀ ਸੁਆਹ ਦਾ ਨੁਕਸਾਨ ਹੋਇਆ, ਸਾਡੇ ਇੰਨੇ ਪਾਣੀ ਦਾ ਨੁਕਸਾਨ ਹੋਇਆ। ਜਿਹੜੀ ਸਾਡੀ ਜਿਹੜੀ ਫੈਕਟਰੀ ਲੱਗੀ ਇਹ ਬਹੁਤ ਘਾਤਕ ਹੈ। ਲੋਕਾਂ ਦੇ ਜਾਨ ਤੇ ਮਾਲ ਦਾ ਬਹੁਤ ਨੁਕਸਾਨ ਹੋ ਰਿਹਾ, ਫਸਲਾਂ ਦਾ ਨੁਕਸਾਨ ਹੋ ਰਿਹਾ ਇੱਥੇ। ਸੋ ਸਾਨੂੰ ਇੱਥੇ ਬੈਠਿਆਂ ਨੂੰ ਛੇ ਮਹੀਨੇ ਹੋ ਚੱਲੇ ਆ। ਇਹ ਫੈਕਟਰੀ ਬੰਦ ਕੀਤੀ ਜਾਵੇ। ਸੋ ਹੁਣ ਗਾਂਹ ਅੱਗੇ ਉਹਨਾਂ ਦੇ ਵੱਸ ਆ।
ਸਰ, ਜੋ ਅੱਜ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ? ਕਿਸ ਤਰ੍ਹਾਂ ਦਾ ਰਿਲੀਫ ਹੋਇਆ?
I have asked them to wait and see. The matter is sub judice in the High Court, and if they, they have shown us some material, but we have advised them, and their lawyer was there to approach the High Court and submit all these things before the High Court. The matter is still pending in the High Court. We cannot comment.
On the matter which is sub judice in the High Court. And we, have, we will wait for the reports of the subcommittee they have made. Soil ने है, इनको वाटर के लिए है, let's see क्या होता है, जो उसके बाद होएगा देखेंगे।
ਓਕੇ ਹੋ ਰਿਹਾ ਤੇ ਕੀ ਕੀ ਡਿਸਾਈਡ ਕੀਤਾ ਗਿਆ?
ਜਸਟਿਸ ਨਹਿਰੂ ਕਮੇਟੀ ਇੱਥੇ ਆਈ ਸੀਗੀ। ਉਹਦੇ ਵਿੱਚ ਉਹਨਾਂ ਨੇ ਅ, ਦੋਨੋਂ ਪੱਖਾਂ ਨੂੰ ਸੁਣਾ। ਮਾਲਬਰੋਸ ਫੈਕਟਰੀ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਆਏ ਸੀਗੇ, ਉਹਨਾਂ ਨੇ ਆਪਣਾ ਪੱਖ ਰੱਖਿਆ ਤੇ ਨਾਲ ਇੱਥੇ ਜਿਹੜੇ ਅ, ਕਿਸਾਨ ਬੈਠੇ ਨੇ, ਅ, ਜਿਹੜੇ ਕਿ ਪਿਛਲੇ ਆਲਮੋਸਟ ਤਕਰੀਬਨ ਪੰਜ ਸਾਢੇ ਪੰਜ ਮਹੀਨੇ ਤੋਂ ਪ੍ਰੋਟੈਸਟ ਕਰ ਰਹੇ, ਉਹਨਾਂ ਦਾ ਵੀ ਪੱਖ ਰੱਖਿਆ ਗਿਆ। ਉਹਨਾਂ ਨੇ ਅ, ਕਾਫੀ ਤਰੀਕੇ ਦੀ ਐਵੀਡੈਂਸ ਆਪਣੀ ਜਿਹੜੀ ਹੈਗੀ ਹੈ ਕਮੇਟੀ ਨੂੰ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਕੁਝ ਵੀਡੀਓਜ਼ ਵੀ ਸੀਗੀਆਂ, ਕੁਝ ਪਿਕਚਰਸ ਵੀ ਸੀਗੀਆਂ, ਜਿਹੜੇ ਉਹ ਅ, ਉਹਨਾਂ ਦੇ ਉਹਨਾਂ ਦੇ ਬੇਸਿਕ ਗ੍ਰੀਵੈਂਸ ਨੇ ਕਿ ਪਸ਼ੂ ਉਹਨਾਂ ਦੇ ਫੈਕਟਰੀ ਦੀ ਪੋਲਿਊਸ਼ਨ ਦੇ ਕਾਰਨ ਉਹਨਾਂ ਦੀ ਮੌਤ ਹੋਈਆਂ ਨੇ ਤੇ ਕੈਂਸਰ ਦੀ ਬਿਮਾਰੀ ਦੇ ਰਿਗਾਰਡਿੰਗ, ਤੇ ਅ, ਕਹਿੰਦੇ ਨੇ ਕਿ ਜਿਹੜਾ ਇਹਨਾਂ ਦੀ ਪਬਲਿਕ ਹੀਅਰਿੰਗ ਹੋਈ ਸੀਗੀ, ਉਹ ਪ੍ਰੋਪਰ ਨਹੀਂ ਹੋਈ। ਇਸ ਤੋਂ ਇਲਾਵਾ ਵਾਟਰ ਪੋਲਿਊਸ਼ਨ ਨਾਲ ਰਿਲੇਟਡ ਉਹ ਉਹਨਾਂ ਨੇ ਚੀਜ਼ਾਂ ਇਹਨਾਂ ਨੂੰ ਦਿਖਾਈਆਂ ਔਰ ਜੱਜ ਸਾਹਿਬ ਨੇ ਉਹਨਾਂ ਨੂੰ ਦੋਨੋਂ ਸਾਈਡਾਂ ਨੂੰ ਇਹ ਕਿਹਾ ਹੈ ਕਿ ਜੋ ਵੀ ਆਪਣਾ ਪੱਖ ਰੱਖਣਾ ਚਾਹੁੰਦੇ ਨੇ, ਹਾਈ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਜਿਹੜਾ ਚੱਲਦਾ ਹੈ, ਸਬ ਜੁਡਿਸ ਮੈਟਰ ਹੈ, ਤੇ ਉਹਦੇ ਵਿੱਚ ਜਿੰਨੀ ਵੀ ਐਵੀਡੈਂਸ ਹੈਗੀ ਹੈ, ਔਨ ਐਫੀਡੇਵਿਟ ਉੱਥੇ ਔਨ ਰਿਕਾਰਡ ਦਿਖਾਈ ਜਾਵੇ ਹਾਈ ਕੋਰਟ ਨੂੰ, ਤਾਂ ਜੋ ਕਿ ਸਹੀ ਤਰੀਕੇ ਦੇ ਨਾਲ ਕੋਰਟ ਫੈਸਲਾ ਲੈ ਸਕੇ।
ਕੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਇਸ ਚੀਜ਼ ਦਾ?
ਨਹੀਂ, ਮੇਰੇ ਅ, ਮੈਂ ਦੇਖਿਆ ਸੀਗਾ, ਦੋਨੋਂ ਸਾਈਡ ਜਿਹੜਾ ਹੈਗਾ ਉਹਨਾਂ ਨੂੰ thank ਕਰਕੇ ਗਏ ਨੇ ਕਿ ਤੁਸੀਂ ਬਹੁਤ ਪੋਜ਼ਿਟਿਵਲੀ ਸਾਡੀ ਗੱਲ ਸੁਣੀ ਹੈਗੀ ਹੈ। ਉਹਨਾਂ ਨੇ ਆਂਦੇ ਸਾਰ ਹੀ ਇਹ ਕਿਹਾ ਸੀ ਕਿ ਮੈਨੂੰ ਤਾਂ ਹਾਈ ਕੋਰਟ ਨੇ ਪਹਿਲੀ ਵਾਰੀ ਅਪਾਇੰਟ ਕੀਤਾ ਇਸ ਚੀਜ਼ ਨੂੰ, ਮੈਂ ਐਕਸ ਵਾਈ ਕਿਸੇ ਨੂੰ ਵੀ ਨਹੀਂ ਜਾਣਦਾ ਔਰ ਅ, ਕਿਸੇ ਦੇ ਫੇਵਰ ਦੇ ਵਿੱਚ ਜਾਂ ਅਗੇਂਸਟ ਨਹੀਂ ਹੂੰ, ਤਾਂ ਮੇਰੇ ਕੋਲ ਤਾਂ ਜੋ ਚੀਜ਼ ਅ, ਸਾਹਮਣੇ on record, on affidavit produce ਕੀਤੀ ਜਾਏਗੀ, ਉਹਨੂੰ ਦੇਖ ਕੇ ਹੀ ਮੈਂ ਅੱਗੇ ਪ੍ਰੋਸੀਡ ਕਰਾਂਗਾ।